ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media. ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਰਿਸ਼ਤੇ ਹੋਏ ਸ਼ਰਮਸ਼ਾਰ, ਡੀਸੀ ਨੇ ਆਪਣੀ ਹੀ ਸਗੀ ਭਤੀਜੀ ਨਾਲ ਕਰਵਾਈ ਲਵ ਮੈਰਿਜ। ਪੰਜਾਬ 'ਚ ਵਾਪਰੀ ਵੱਡੀ ਘਟਨਾ, ਕਰੀਬ 10 ਨੌਜਵਾਨਾਂ ਨੇ ਵੱਢੇ ਦੋ ਸਕੇ ਭਰਾ। ਬੇਸ਼ਰਮੀ ਦੀਆਂ ਹੱਦਾਂ ਹੋਈਆਂ ਪਾਰ, ਘਰ 'ਚ ਆਏ ਜਵਾਈ ਨੇ 12 ਸਾਲਾ ਨਾਬਾਲਗ ਨੂੰ ਬਣਾਇਆ ਆਪਣੀ ਹਵਸ ਦਾ ਸ਼ਿਕਾਰ। ਬੰਗਲਾਦੇਸ਼ ਵਿਖੇ ਹਿੰਦੂਆਂ ਤੇ ਹੋ ਰਹੇ ਜ਼ੁਲਮ ਦੇ ਖਿਲਾਫ ਬਟਾਲਾ ਵਿਖੇ ਹੋ ਰਿਹਾ ਹੈ ਰੋਸ ਪ੍ਰਦਰਸ਼ਨ। ਪੰਜਾਬ 'ਚ ਦੇਸੀ ਘਿਓ ਦੇ ਨਾਮ ਤੇ ਵਿਕ ਰਿਹਾ ਹੈ ਜ਼ਹਿਰ, ਕਈ ਸੈਂਪਲ ਹੋਏ ਫੇਲ। ਤਰਨਤਾਰਨ ਵਿਖੇ ਨਹਿਰ 'ਚ ਡੁੱਬਣ ਕਾਰਨ ਦੋ ਪਟਵਾਰੀਆਂ ਦੀ ਹੋਈ ਦਰਦਨਾਕ ਮੌਤ। ਮਾਨ ਕੈਬਨਿਟ ਵੱਲੋਂ ਸਾਬਕਾ ਚਾਰ ਵਜ਼ੀਰਾਂ ਦੇ ਖਿਲਾਫ ਕੇਸ ਚਲਾਉਣ ਦੀ ਕੀਤੀ ਗਈ ਸਿਫਾਰਿਸ਼। ਅਮਰੀਕਾ 'ਚ ਰਹਿ ਰਹੇ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ 'ਚ ਹੋਈ ਦਰਦਨਾਕ ਮੌਤ, ਪਰਿਵਾਰ 'ਚ ਬਣਿਆ ਸ਼ੋਕ ਦਾ ਮਾਹੌਲ। ਸ਼ੰਭੂ ਬਾਰਡਰ ਖੋਲ੍ਹੇ ਜਾਣ ਦੀ ਉਮੀਦ, ਸੁਪਰੀਮ ਕੋਰਟ 'ਚ ਹੋਵੇਗੀ ਅੱਜ ਸੁਣਵਾਈ, ਕਿਸਾਨਾਂ ਨਾਲ ਸੁਪਰੀਮ ਕੋਰਟ ਕਰੇਗੀ ਗੱਲਬਾਤ। ਪੰਜਾਬ 'ਚ ਮੌਸਮ ਰਹੇਗਾ ਸੁਹਾਵਣਾ, ਅਗਲੇ 24 ਘੰਟਿਆਂ 'ਚ ਢੁਕਵੇਂ ਮੀਂਹ ਪੈਣ ਦੀ ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਪੀਜੀਆਈ ਦੇ ਡਾਕਟਰ ਟੈਂਟ 'ਚ ਕਰਨਗੇ ਇਲਾਜ, ਪੀਜੀਐਮਐਚ 'ਚ ਰਜਿਸਟ੍ਰੇਸ਼ਨ ਹੋਈ ਬੰਦ। ਪੰਜਾਬੀਆਂ ਨੂੰ ਲੱਗਿਆ ਵੱਡਾ ਝਟਕਾ, ਕੈਨੇਡਾ ਵਿਖੇ work permit ਹੋਏ ਬੰਦ। ਮੰਕੀ ਪੌਕਸ ਦਾ ਪੂਰੇ ਦੇਸ਼ ਦੇ ਵਿੱਚ ਕਹਿਰ, ਦਿੱਲੀ 'ਚ 6 ਹਸਪਤਾਲ ਮੰਕੀ ਪੌਕਸ ਨਾਲ ਲੜਨ ਲਈ ਨੇ ਤਿਆਰ। ਐਮਰਜੈਂਸੀ ਫਿਲਮ ਤੇ ਬੋਲੀ ਹਰਸਿਮਰਤ ਬਾਦਲ, ਕਿਹਾ ਕੰਗਣਾ ਹਮੇਸ਼ਾ ਵਿਵਾਦਿਤ ਗੱਲਾਂ ਕਰਦੀ ਹੈ। ਸੁਪਰੀਮ ਕੋਰਟ ਵੱਲੋਂ ਕੋਟੇ ਤੇ ਲਏ ਗਏ ਫੈਸਲੇ ਵਿਰੁੱਧ ਬਿਹਾਰ 'ਚ ਰੇਲਵੇ ਸਟੇਸ਼ਨ ਤੇ ਹਾਈਵੇ ਕੀਤੇ ਗਏ ਜਾਮ। ਪੰਜਾਬ 'ਚ ਭਾਰਤ ਬੰਦ ਨੂੰ ਲੈ ਕੇ ਹੋਏ ਟਕਰਾਅ, ਵਾਲਮੀਕੀ ਸਭਾ ਨੇ ਕੀਤਾ ਵਿਰੋਧ। ਪੰਜਾਬ ਦੇ ਮੁੱਖ ਮੰਤਰੀ ਵੱਲੋਂ mumbai ਦੇ ਮਸ਼ਹੂਰ ਕਾਰੋਬਾਰੀਆਂ ਨਾਲ ਮੀਟਿੰਗ ਹੋਈ ਸ਼ੁਰੂ, ਲਏ ਜਾਣਗੇ ਕੁਝ ਅਹਿਮ ਫੈਸਲੇ। ਮੋਗਾ ਵਿਖੇ ਸਕੂਟੀ ਦੇ ਸ਼ੋਰੂਮ 'ਚ ਲੱਗੀ ਅੱਗ, 30 ਤੋਂ 40 ਸਕੂਟੀਆਂ ਸੜ ਕੇ ਹੋਈਆਂ ਰਾਖ, ਲੱਖਾਂ ਦਾ ਹੋਇਆ ਨੁਕਸਾਨ। ਜੈ ਸ਼ਾਹ ਬਣ ਸਕਦੇ ਨੇ ਆਈਸੀਸੀ ਦੇ ਚੇਅਰਮੈਨ, ਰਜਿਸਟ੍ਰੇਸ਼ਨ ਵਾਸਤੇ ਬਚੇ ਬਸ ਆਖਰੀ 6 ਦਿਨ।
Sukhbir Badal ਨੇ ਬਿਨਾਂ ਨਾਂ ਲਏ ਅੰਮ੍ਰਿਤਪਾਲ ਤੇ ਕੀਤਾ ਵਾਰ, ਕਿਹਾ ਇੱਕ ਸਾਲ ਵੀ ਨਹੀਂ ਹੋਇਆ ਤੇ ਪਰੋਲ ਦੀ ਕੀਤੀ ਜਾ ਰਹੀ ਹੈ ਮੰਗ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।